ਇਹ ਕਸਰਤਾਂ ਕਰੋਗੇ ਤਾਂ ਤੁਹਾਨੂੰ ਇਸ ਦਾ ਫਾਇਦਾ ਘੱਟੋ ਘੱਟ ਪੰਜ ਵਾਰੀ ਇੱਧਰ ਕਰੋ, ਪੰਜ ਵਾਰੀ ਹੀ ਇੱਧਰ ਕਰੋ, ਇੱਕ, ਦੋ, ਫਿਰ ਬਾਹਰ, then relax. ਫਿਰ ਤੁਸੀਂ ਬੈਠ ਜਾਣਾ, ਫਿਰ ਇੱਕ ਸੈੱਟ ਲਾਵਾਂਗੇ। ਇਦਾਂ ਇਸ ਦੇ ਪੰਜ ਸੈੱਟ ਲਾਉਣੇ ਆ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਬਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਸਿਰਫ ਪੰਜ ਕਸਰਤਾਂ ਲੈ ਕੇ ਆਏ ਹਾਂ ਵੈਰੀਕੋਜ਼ ਵੇਨਸ ਲਈ, ਵੈਰੀਕੋਜ਼ ਨਾੜੀਆਂ ਲਈ। ਜਿੱਦਾਂ ਪਰਮਾਤਮਾ ਨੇ ਇੱਕ ਉੱਪਰ ਦਿਲ ਲਾਇਆ, ਉਦਾਂ ਹੀ ਪਰਮਾਤਮਾ ਨੇ ਇੱਕ ਛੋਟਾ ਜਿਹਾ ਪੰਪ ਆਪਣਾ ਨੀਚੇ ਲਾਇਆ ਪਿੰਜਣੀਆਂ ਦੇ ਵਿੱਚ, ਜਿਸ ਦਾ ਕੰਮ ਹੈ ਪਿੰਜਣੀਆਂ ਤੋਂ ਬਲੱਡ ਪੂਰੇ ਸਰੀਰ ਦੇ ਵਿੱਚ ਉੱਪਰ ਦਿਲ ਵੱਲ ਨੂੰ ਧੱਕਣਾ ਔਰ ਉੱਥੋਂ ਪੂਰੇ ਦਿਲ ਤੋਂ ਪੂਰੇ ਸਰੀਰ ਦੇ ਵਿੱਚ ਜਾਣਾ। ਸੋ ਅਗਰ ਇਹ ਨੀਚੇ ਵਾਲਾ ਪੰਪ ਖਰਾਬ ਹੋ ਜਾਏਗਾ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਸਮੱਸਿਆਵਾਂ ਆ ਸਕਦੀਆਂ ਨੇ। ਆਪਾਂ ਨੂੰ ਡੀ ਵੀ ਟੀ ਹੋ ਸਕਦਾ, ਡੀਪ ਵੇਨ ਥ੍ਰੋਮਬੋਸਿਸ ਹੋ ਸਕਦਾ, ਆਪਾਂ ਨੂੰ ਗੋਡਿਆਂ ਦੇ ਨੀਚੇ ਜਿਹੜੀਆਂ ਖੱਲੀਆਂ ਪੈ ਜਾਂਦੀਆਂ ਨੇ, ਪਿੰਜਣੀਆਂ ਨੇ, ਉਹਨਾਂ ਦੇ ਵਿੱਚ ਦਰਦ ਰਹਿ ਸਕਦਾ, ਆਪਣੇ ਗੋਡੇ ਦਰਦ ਰਹਿ ਸਕਦੇ ਆ, ਆਪਾਂ ਨੂੰ ਹਾਰਟ ਅਟੈਕ ਵੀ ਆ ਸਕਦਾ ਔਰ ਬ੍ਰੇਨ ਦਾ ਅਟੈਕ ਵੀ ਆ ਸਕਦਾ। ਸੋ ਵੈਰੀਕੋਜ਼ ਨਾੜੀਆਂ ਨੂੰ ਹਮੇਸ਼ਾ ਸੀਰੀਅਸ ਲਓ। ਇਹ ਜੋ ਸਪਾਈਡਰ ਵੇਨਸ ਹੁੰਦੀਆਂ ਨੇ, ਇਹ ਬਿਲਕੁਲ ਪਤਲੀਆਂ ਪਤਲੀਆਂ ਹੁੰਦੀਆਂ ਨੇ, ਜਦੋਂ ਮੋਟੀਆਂ ਹੋ ਜਾਂਦੀਆਂ ਨੇ, ਇਹ ਮੋਟੀਆਂ ਨਾੜੀਆਂ ਬਲੌਕੇਜ ਕਰ ਦਿੰਦੀਆਂ ਨੇ, ਜਿਸ ਨੂੰ ਵੈਰੀਕੋਜ਼ ਨਾੜੀਆਂ ਕਿਹਾ ਜਾਂਦਾ ਹੈ। ਸੋ ਇਸ ਦੀਆਂ ਪੰਜ ਕਸਰਤਾਂ ਬਹੁਤ ਆਸਾਨ ਨੇ, ਤੁਸੀਂ ਇਹ ਰੋਜ਼ਾਨਾ ਘਰ ਦੇ ਵਿੱਚ ਸਵੇਰੇ ਸ਼ਾਮ ਕਰੋ ਔਰ ਇਸ ਦੇ ਉੱਪਰ ਤੁਸੀਂ ਸਾਡਾ ਕਬੀਰ ਪੇਨ ਰਿਲੀਫ ਆਇਲ ਲਾਓ, ਉਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ ਦਰਦ ਦੇ ਵਿੱਚ ਔਰ ਵੈਰੀਕੋਜ਼ ਨਾੜੀਆਂ ਤੋਂ ਵੀ ਤੁਸੀਂ ਛੁਟਕਾਰਾ ਪਾ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਤੁਸੀਂ ਉੱਥੇ ਫੋਲੋ ਜ਼ਰੂਰ ਕਰੋ। ਫੇਸਬੁੱਕ ਤੇ ਵੀ ਸਾਡਾ ਪੇਜ ਬਣਿਆ ਹੋਇਆ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਤੁਸੀਂ ਸਾਨੂੰ ਜ਼ਰੂਰ ਫੋਲੋ ਕਰੋ, doctor Gursher vlogs YouTube channel. ਔਰ ਇਸ ਦੇ ਨਾਲ ਨਾਲ ਜਿਹੜਾ ਸਭ ਤੋਂ ਮੇਨ ਕੰਮ ਹੈ, ਉਹ ਹੈ ਆਪਣਾ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ, ਉਸ ਨੂੰ ਫੋਲੋ ਜ਼ਰੂਰ ਕਰੋ, ਆਪਾਂ ਨਵਾਂ ਪੇਜ ਬਣਾਇਆ ਉੱਥੇ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? That is ankle toe pumps. ਪੈ ਜਾਣਾ, ਪੈ ਕੇ ਦੋਨੋਂ ਪੈਰ ਅੰਦਰ, ਦੋਨੋਂ ਪੈਰ ਬਾਹਰ, ਦੋਨੋਂ ਪੈਰ ਅੰਦਰ, ਦੋਨੋਂ ਪੈਰ ਬਾਹਰ, ਦੋਨੋਂ ਪੈਰ ਅੰਦਰ, ਦੋਨੋਂ ਪੈਰ ਬਾਹਰ, ਦੋਨੋਂ ਪੈਰ ਅੰਦਰ, ਦੋਨੋਂ ਪੈਰ ਬਾਹਰ। ਇਹ ਤੁਸੀਂ ਬਾਰਾਂ ਵਾਰੀ ਕਰਨਾ। ਸੋ ਆਓ ਸ਼ੁਰੂ ਕਰਦੇ ਹਾਂ। ਸ਼ਾਬਾਸ਼। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, Then relax. ਫਿਰ ਤੁਸੀਂ ਆਰਾਮ ਕਰਨਾ ਔਰ ਇਸ ਨੂੰ ਤੁਸੀਂ ਧਿਆਨ ਨਾਲ ਕਰਨਾ। ਇਸ ਦੇ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਦੂਜੀ ਐਕਸਰਸਾਈਜ਼ ਕੀ ਹੈ? ਇੱਕ ਲੱਤ ਮੋੜ ਲਓਗੇ ਔਰ ਪੈਰ ਨੂੰ ਪੂਰਾ ਅੰਦਰ ਮੋੜ ਲੈਣਾ। ਤੁਸੀਂ ਦੇਖੋ, ਪੈਰ ਨੂੰ ਪੂਰਾ ਅੰਦਰ ਮੋੜ ਕੇ ਲੱਤ ਨੂੰ ਉੱਪਰ ਚੱਕ ਦੇਣਾ, ਜਿੰਨਾ ਵੱਧ ਤੋਂ ਵੱਧ ਉੱਪਰ ਚੱਕ ਸਕਦੇ ਹੋ। ਇੱਥੇ ਆਪਾਂ ਹੋਲਡ ਕਰਾਂਗੇ ਫॉर ਦਸ ਸੈਕਿੰਡ। ਦਸ ਸਕਿੰਟ ਦੇ ਲਈ ਆਪਾਂ ਲੱਤ ਹਵਾ 'ਚ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਨੀਚੇ ਕਰ ਲੈਣੀ ਆ ਤੁਸੀਂ। ਇੱਕ ਪਾਸੇ ਪੰਜ ਸੈੱਟ ਲਾਵਾਂਗੇ, ਦੂਜੇ ਪਾਸੇ ਫੇਰ ਕਰਕੇ ਦਿਖਾ ਦਿੰਨੇ ਆ। ਪੈਰ ਨੂੰ ਪੂਰਾ ਅੰਦਰ ਮੋੜ ਲਿਆ ਔਰ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਫੇਰ ਇਸ ਨੂੰ ਪੂਰੇ ਦਸ ਸੈਕਿੰਡ ਹੋਲਡ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇੱਧਰ ਵੀ ਪੰਜ ਵਾਰੀ ਕਰਾਂਗੇ। ਇਹ ਹੋ ਗਈਆਂ ਦੋ ਕਸਰਤਾਂ। ਜਿਹੜੀ ਤੀਜੀ ਕਸਰਤ ਹੈ ਉਹ ਕੀ ਹੈ? ਤੁਸੀਂ ਦੋਨੋਂ ਲੱਤਾਂ ਨਾ ਦੀਵਾਰ ਦੇ ਨਾਲ ਲਾ ਦੇਣੀਆਂ ਇਦਾਂ ਕਰਕੇ। ਦੇਖੋ ਤੁਸੀਂ, ਇਦਾਂ ਬਿਲਕੁਲ ਕੰਧ ਦੇ ਨਾਲ ਲਾ ਦੇਣੀਆਂ ਔਰ ਇੱਥੇ ਤੁਸੀਂ ਇਹ ਲੱਤਾਂ ਪੰਜ ਮਿੰਟ ਹਵਾ 'ਚ ਹੀ ਰੱਖਣੀਆਂ ਨੇ। ਇੱਥੇ ਤੁਸੀਂ ਫਿਰ ਐਂਕਲ ਟੂ ਪੰਪ ਕਰੀ ਜਾਣਾ ਇਦਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਰੁਕ ਜਾਓ, ਆਰਾਮ ਕਰੋ, ਲੱਤਾਂ ਥੱਲੇ ਨਹੀਂ ਕਰਨੀਆਂ। ਫਿਰ ਐਂਕਲ ਟੂ ਪੰਪ ਕਰਿਓ। ਮਤਲਬ ਜਦੋਂ ਪੰਜ ਮਿੰਟ ਹੋ ਗਏ ਉਦੋਂ ਤੁਸੀਂ ਲੱਤਾਂ ਥੱਲੇ ਕਰ ਲੈਣੀਆਂ ਨੇ। ਓਨਾ ਦੇਰ ਤੁਸੀਂ ਲੱਤਾਂ ਹਵਾ 'ਚ ਹੀ ਰੱਖਣੀਆਂ ਨੇ। ਹਵਾ 'ਚ ਰੱਖਾਂਗੇ, ਇਸ ਜਗ੍ਹਾ ਤੇ ਜਿਹੜਾ ਖੂਨ ਜਮ੍ਹਾਂ ਹੋਇਆ ਉਹ ਵਾਪਸ ਆਉਣਾ ਸਟਾਰਟ ਹੋ ਜਾਏਗਾ ਔਰ ਨਾਲ ਦੀ ਨਾਲ ਆਪਾਂ ਪੰਪ ਕਰਾਂਗੇ, ਇਸ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਰਿਲੀਫ ਮਿਲੇਗਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਇਹ ਵੀ ਕਸਰਤ ਤੁਸੀਂ ਸਵੇਰੇ ਸ਼ਾਮ ਕਰਨੀ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਕਰਨੀ ਹੀ ਕਰਨੀ ਹੈ। ਹੁਣ ਵਧਦੇ ਹਾਂ ਅਗਲੀ ਕਸਰਤ ਵੱਲ। ਇਹ ਆ ਜਾਏਗੀ, ਆਪਾਂ ਬੈਠ ਜਾਵਾਂਗੇ ਇਦਾਂ ਕਰਕੇ ਔਰ ਸਾਹਮਣੇ ਦੇਖਾਂਗੇ, ਪੈਰ ਨੂੰ ਅੰਦਰ ਮੋੜ ਲਾਂਗੇ ਔਰ ਉੱਪਰ ਚੱਕ ਕੇ ਇੱਥੇ ਆਪਾਂ ਐਂਕਲ ਟੂ ਪੰਪ, ਫਿਰ ਐਂਕਲ ਟੂ ਪੰਪ ਬੈਠ ਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਪੰਜ ਵਾਰੀ ਇੱਧਰ ਕਰੋ, ਪੰਜ ਵਾਰੀ ਹੀ ਇੱਧਰ ਕਰੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਹੁਣ ਮੇਨ ਕਸਰਤ ਜਿਹੜੀ ਹੈਗੀ ਹੀਲ ਰੇਜ਼, ਮਤਲਬ ਅੱਡੀਆਂ ਉੱਪਰ ਚੱਕਣੀਆਂ ਹਵਾ 'ਚ ਇਦਾਂ, ਪਰ ਇਹ ਖੜ ਕੇ ਕਰਾਂਗੇ। ਇਦਾਂ ਖੜ ਜਾਂਗੇ, ਦੀਵਾਰ ਨੂੰ ਹਲਕਾ ਜਿਹਾ ਆਪਾਂ ਫੜ ਲੈਣਾ ਉੱਪਰ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਫਿਰ ਤੁਸੀਂ ਬੈਠ ਜਾਣਾ, ਫਿਰ ਇੱਕ ਸੈੱਟ ਲਾਵਾਂਗੇ। ਇਦਾਂ ਇਸ ਦੇ ਪੰਜ ਸੈੱਟ ਲਾਉਣੇ ਆ ਤੁਸੀਂ। ਸੋ ਇਹ ਸਨ ਆਸਾਨ ਕਸਰਤਾਂ, ਸਿਰਫ ਪੰਜ ਕਸਰਤਾਂ ਨੇ, ਪੰਜ ਮਿੰਟ ਨਹੀਂ ਲੱਗਣੇ। ਤੁਸੀਂ ਇਹ ਕਰਨੀਆਂ ਸ਼ੁਰੂ ਕਰ ਦਿਓ, ਤੁਸੀਂ ਵੈਰੀਕੋਜ਼ ਵੇਨਸ ਤੋਂ ਆਰਾਮ ਪਾ ਸਕਦੇ ਹੋ। ਰਾਤ ਨੂੰ ਸੌਣ ਵੇਲੇ ਲੱਤਾਂ ਦੇ ਨੀਚੇ ਸਰਾਣਾ ਰੱਖੋ ਜਾਂ ਗਦੈਲਾ ਰੱਖੋ ਤਾਂ ਕਿ ਲੱਤਾਂ ਐਲੀਵੇਟ ਰਹਿਣ, ਜਿਹੜੀ ਸਵੈਲਿੰਗ ਆ ਉਹ ਘਟੇ। ਰਾਤ ਨੂੰ ਸੌਣ ਵੇਲੇ ਤੁਸੀਂ ਸਟਾਕਿੰਗਸ ਪਾਓ, ਜਰਾਬਾਂ ਆਉਂਦੀਆਂ ਨੇ ਵੈਰੀਕੋਜ਼ ਨਾੜੀਆਂ ਵਾਲੀਆਂ, ਉਹ ਪਾ ਕੇ ਰੱਖੋ ਔਰ ਤੁਸੀਂ ਦੇਖੋਗੇ ਤੁਸੀਂ ਵੈਰੀਕੋਜ਼ ਵੇਨਸ ਤੋਂ ਰਾਹਤ ਪਾਉਣੀ ਸ਼ੁਰੂ ਕਰ ਦਿੱਤੀ ਹੈ। ਇਹ ਕਸਰਤਾਂ ਕਰੋਗੇ ਤਾਂ ਤੁਹਾਨੂੰ ਇਸ ਦਾ ਫਾਇਦਾ ਘੱਟੋ ਘੱਟ ਵੀਹ ਦਿਨਾਂ ਬਾਅਦ ਤੁਹਾਨੂੰ ਮਹਿਸੂਸ ਹੋਏਗਾ ਔਰ ਅਗਰ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਸੀਂ ਵੈਰੀਕੋਜ਼ ਨਾੜੀਆਂ ਨੂੰ ਮਾਤ ਪਾ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। YouTube ਤੇ ਇੰਨਾ ਪਿਆਰ ਦੇਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।